ਸੋ ਪਿੰਡ ਚੋਪੜਾ ਦੇ ਵਿੱਚ ਜਿਹੜਾ ਛੋਟਾ ਘੱਲੂਘਾਰਾ ਕਾਹਨੂੰਵਾਲ ਦੀ ਸੰਭ, ਜਿੱਥੇ ਦੇ ਇਹ ਗੁਰਦਾਸਪੁਰ ਦੀ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਦੀ ਵੇਸਟੇਜ ਆ ਰਹੀ ਸੀ। ਸੋ ਕਾਫੀ ਦਿਨਾਂ ਤੋਂ ਜਿਹੜੀ ਹੈ ਇਹ ਮੁੱਦਾ ਉੱਠ ਰਿਹਾ ਸੀਗਾ ਕਿ ਇੱਕ ਤਾਂ ਇਤਿਹਾਸਕ ਇਹ ਕਾਹਨੂੰਵਾਲ ਦੀ ਸੰਭ ਆ, ਇੱਕ ਲੋਕ ਦੁਨੀਆ ਭਰ ਤੋਂ ਇੱਥੇ ਘੱਲੂਘਾਰਾ ਦੇ ਇਸ ਇਲਾਕੇ ਨੂੰ ਦੇਖਣ ਵਾਸਤੇ ਆਉਂਦੇ ਆ ਵੀ ਉਸ ਵੇਲੇ ਕਿਹੋ ਜਿਹੇ ਹਾਲਾਤ ਹੋਣਗੇ। ਦੂਸਰਾ ਕਿ ਇਹ ਓਪਨ ਹੋਣ ਦੇ ਨਾਲ ਇਹਦੇ ਆਲੇ ਦੁਆਲੇ ਜਿਹੜਾ ਹੈਗਾ ਸੰਭ ਹੋਣ ਕਰਕੇ ਇੱਥੇ ਇਹਦਾ ਪਾਣੀ ਦੇ ਵਿੱਚ, ਨੈਚੁਰਲ ਸੋਰਸ ਦੇ ਵਿੱਚ ਇਹਦਾ ਵੇਸਟੇਜ ਜਾਰੀ ਹੈ। ਸੋ ਉਹਦੇ ਵਾਸਤੇ ਸਾਨੂੰ ਕੁਝ ਪੰਚਾਇਤਾਂ ਦੇ ਮਤੇ ਆਏ ਸੀਗੇ ਕਿ ਇਹ ਇਸ ਤਰ੍ਹਾਂ ਜਿਹੜਾ ਹੈਗਾ ਸੰਘਰਸ਼ ਦੀਆਂ ਖਬਰਾਂ ਅਸੀਂ ਪੜ੍ਹੀਆਂ ਤੇ ਅਸੀਂ ਫਿਰ ਸੰਪਰਕ ਕੀਤਾ ਤੇ ਅੱਜ ਅਸੀਂ ਮੀਟਿੰਗ ਕੀਤੀ ਪ੍ਰਸ਼ਾਸਨ ਦੇ ਨਾਲ, ਤਹਿਸੀਲ ਸਾਹਿਬ ਸਾਡੇ ਨਾਲ ਆ, ਇਹਨਾਂ ਦੇ ਸਾਰਾ ਈਓ ਤੇ ਉਹਨਾਂ ਦਾ ਸਾਰਾ ਅਮਲਾ ਜਿਹੜਾ ਸੀਗਾ ਕਿ ਇਹਦੇ ਬਾਰੇ ਸਾਰੀ ਜਾਣਕਾਰੀ ਲਈ। ਇਹ ਦੱਸਦੇ ਸੀਗੇ ਕਿ 25 ਤੱਕ ਇਹਨਾਂ ਦਾ ਕੋਈ ਇਸ ਪੰਚਾਇਤ ਦੇ ਨਾਲ ਐਗਰੀਮੈਂਟ ਸੀਗਾ। ਸੋ ਇਹਨਾਂ ਦੇ ਨਾਲ ਗੱਲ ਹੋਈ ਹੈ ਕਿ ਹੁਣ ਇਸ ਡੰਪ ਦੇ ਉੱਤੇ ਕੋਈ ਕੂੜਾ ਨਹੀਂ ਆਊਗਾ ਅੱਜ ਤੋਂ ਬਾਅਦ। ਤੇ ਇਹ ਜਿਹੜਾ ਕੂੜਾ ਡੰਪ ਹੋਇਆ, ਇਹਦਾ ਸੈਗਰੀਗੇਸ਼ਨ ਦਾ ਠੇਕਾ ਹੋਇਆ, ਇਹ ਜਿਹੜਾ ਹੈਗਾ ਇਹਨੂੰ ਮਿਊਨਿਸਪਲ ਕਮੇਟੀ ਚੁਕਾਊਗੀ ਤੇ ਆਪਣੇ ਕੂੜੇ ਵਾਸਤੇ ਇਹ ਵੱਖਰਾ ਆਪਣਾ ਜਿਹੜਾ ਹੈਗਾ ਪ੍ਰਬੰਧ ਕਰਨਗੇ। ਉਹਦੇ ਵਾਸਤੇ ਇਹਨਾਂ ਦੇ ਨਾਲ ਗੱਲ ਹੋ ਗਈ ਤਹਿਸੀਲਦਾਰ ਸਾਹਿਬ ਨਾਲ ਵੀ ਤੇ ਇਹ ਹੁਣ ਜਿਹੜਾ ਇਸ਼ੂ ਸੀ ਇਹ ਖਤਮ ਹੋ ਗਿਆ।
ਇੰਨੀ ਇਤਿਹਾਸਕ ਜਗ੍ਹਾ ਹੈਗੀ ਆ, ਇੰਨੇ ਤੇ ਸਿੰਘ ਸ਼ਹੀਦ ਹੋਏ ਹੈਗੇ ਨੇ, ਲੇਕਿਨ ਲੱਗਦਾ ਨਹੀਂ ਪਹਿਲਾਂ ਵੀ ਸੋਚਣਾ ਚਾਹੀਦਾ ਸੀ ਡੰਪ ਤੋਂ ਪਹਿਲਾਂ?
ਨਹੀਂ, ਹੁਣ ਉਹ ਨਾ ਕਿ ਹੁਣ ਜਿੱਦਾਂ ਜਾਂ ਤਾਂ ਜਿੱਦਾਂ ਪਿੰਡ ਵਾਲੇ ਉਹ ਜੇ ਉਸ ਵੇਲੇ ਜਿਨ੍ਹਾਂ ਨੂੰ ਪਤਾ ਸੀ ਇਸ ਬਾਰੇ, ਕਿਉਂਕਿ ਕੋਈ ਐਗਰੀਮੈਂਟ ਹੋਇਆ ਇਹਨਾਂ ਨੇ ਪੰਚਾਇਤ ਨੇ ਕੀਤਾ ਜਾਂ ਕਿਸ ਤਰ੍ਹਾਂ, ਇਹਦੇ ਬਾਰੇ ਅਸੀਂ ਜ਼ਿਆਦਾ ਨਹੀਂ ਕਹਿ ਸਕਦੇ। ਪਰ ਜਿਹੜੀ ਹੈਗੀ ਇਹਨਾਂ ਚੀਜ਼ਾਂ ਦਾ ਨੈਚੁਰਲ ਸੋਰਸ ਨੂੰ ਤਾਂ ਵੈਸੇ ਹੀ ਦੇਖਣਾ ਚਾਹੀਦਾ। ਕੂੜੇ ਦਾ ਡੰਪ ਕਿਸੇ ਵੀ ਨੈਚੁਰਲ ਸੋਰਸ ਦੇ ਨੇੜੇ ਨਹੀਂ ਹੋਣਾ ਚਾਹੀਦਾ, ਕਿਉਂਕਿ ਅਸੀਂ ਇੱਥੇ ਮੀਟਿੰਗਾਂ ਕਰਕੇ ਵੀ ਜਾਂਦੇ ਰਹੇ ਹਾਂ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀਆਂ ਅਸੀਂ ਉਹਦੇ ਮੈਂਬਰ ਸੀਗੇ ਕਮੇਟੀ ਦੇ। ਸੋ ਉਸ ਵੇਲੇ ਵੀ ਜਿਹੜਾ ਹੈਗਾ, ਕਿਉਂਕਿ ਜਿਹੜਾ ਸਵੱਛ ਭਾਰਤ ਮਿਸ਼ਨ ਦੇ ਤਹਿਤ ਜੋ ਵੀ ਜੇ ਕਿਸੇ ਮਿਊਨਿਸਪਲ ਕਾਰਪੋਰੇਸ਼ਨ ਨੇ ਜੋ ਵੀ ਮੰਗਿਆ, ਸਾਰਾ ਪੈਸਾ ਜਿਹੜਾ ਹੈਗਾ ਉਸ ਮਿਸ਼ਨ ਦੇ ਵਿੱਚੋਂ ਆਇਆ। ਜੋ ਮੰਗਿਆ, ਜੇ ਨਹੀਂ ਮੰਗਿਆ ਤਾਂ ਉਹਨਾਂ ਦੀ ਮਰਜ਼ੀ। ਉਸ ਵੇਲੇ ਜੱਜ ਸਾਹਿਬ ਨੇ ਕਿਹਾ ਹੈਗਾ ਵੀ ਜਿਹੜੀਆਂ ਤੁਹਾਡੇ ਕੋਲ ਕਮੀਆਂ, ਜਿਹੜਾ ਤੁਸੀਂ ਕਿੰਨਾ ਕਰ ਰਹੇ ਆ, ਕਿੰਨਾ ਨਹੀਂ ਕਰ ਰਹੇ, ਉਹ ਦੱਸੋ ਤਾਂ ਕਿ ਤੁਹਾਨੂੰ ਪੈਸਾ ਅਸੀਂ ਦਵਾ ਸਕੀਏ। ਤਾਂ ਜੋ ਮੰਗਿਆ ਪੈਸਾ ਆਇਆ ਵੀ ਹਰ ਚੀਜ਼ ਵਾਸਤੇ, ਪਰ ਅਫਸੋਸ ਆ ਤੇ ਹਜੇ ਤੱਕ ਉਹ ਸੈਗਰੀਗੇਸ਼ਨ ਕੂੜਾ ਨਹੀਂ ਹੋ ਰਿਹਾ, ਕਿਉਂਕਿ ਜੇ ਕੂੜਾ ਸੈਗਰੀਗੇਸ਼ਨ ਹੋ ਜਾਵੇ, ਗਿੱਲਾ ਕੂੜਾ ਵੱਖਰਾ ਹੋ ਜਾਵੇ, ਸੁੱਕਾ ਵੱਖਰਾ ਹੋ ਜਾਵੇ, ਗਿੱਲੇ ਦੀ ਉਹ ਖਾਦ ਬਣ ਜਾਣੀ ਹੈ, ਸੁੱਕਾ ਜਿਹੜਾ ਹੈਗਾ ਰੀਸਾਈਕਲ ਹੋ ਜਾਣਾ ਤੇ ਇਹਦੇ ਵਿੱਚ ਸਿਰਫ ਥੋੜੀ ਬਹੁਤੀ ਮਿੱਟੀ ਬਚਣੀ ਹੈ। ਉਹ ਅਸਲ ਜਿਸ ਮਕਸਦ ਵਾਸਤੇ ਇਹ ਸਾਰਾ ਕੁਝ ਕੀਤਾ, ਪੈਸੇ ਦਿੱਤੇ, ਉਹ ਮਕਸਦ ਪੂਰਾ ਨਹੀਂ ਹੋਇਆ। ਹੁਣ ਵੀ ਇਸ ਵੇਲੇ ਵੀ ਜਿਹੜਾ ਇਹ ਦੱਸਦੇ ਆ ਕਿ 28 ਟਨ ਪੂਰਾ ਕੂੜਾ ਹੁੰਦਾ, ਉਹ ਸੈਗਰੀਗੇਸ਼ਨ ਨਹੀਂ ਹੋ ਰਿਹਾ, ਇਕੱਠਾ ਹੋ ਰਿਹਾ। ਉਹ ਜਦੋਂ ਇਕੱਠਾ ਹੋ ਗਿਆ, ਫਿਰ ਉਹ ਡੰਪ ਬਣ ਜਾਂਦਾ, ਉਹੀ ਲੈਗੇਸੀ ਵੇਸਟ ਲਗਾਤਾਰ ਤੁਰੀ ਆਈ ਹੈ। ਜੇਕਰ ਇਹਦਾ ਪੂਰਾ ਪ੍ਰਬੰਧ ਹੋ ਜਵੇ, ਕੱਲਾ ਕੱਲਾ ਕੂੜਾ ਹੋ ਜਵੇ, ਗਿੱਲਾ ਵੱਖਰਾ ਹੋ ਜਵੇ, ਸੁੱਕਾ ਵੱਖਰਾ ਹੋ ਜਵੇ, ਉਹਦੇ ਵਿੱਚੋਂ ਸਾਰਾ ਕੁਝ ਨਿਕਲ ਜਾਂਦਾ, ਬਚਦਾ ਹੀ ਕੁਝ ਨਹੀਂ।
ਬਾਬਾ ਜੀ, ਜਿਹੜੇ ਪ੍ਰਬੰਧ ਨੂੰ ਠੇਕਾ ਦਿੱਤਾ ਹੋਇਆ ਪੰਚਾਇਤ ਨੂੰ, ਉਹ ਪੈਸੇ ਲੈਂਦੇ, ਉਹ ਪੰਚਾਇਤ ਨੇ ਪੈਸੇ ਸਹੀ ਤਰੀਕੇ ਨਾਲ ਯੂਜ਼ ਨਹੀਂ ਕੀਤੇ।
ਨਹੀਂ, ਉਹ ਤਾਂ ਪਿੰਡ ਵਾਲਿਆਂ ਨੇ ਲਏ ਹੋਣੇ, ਉਹ ਤਾਂ ਪਿੰਡ ਵਾਲਿਆਂ ਨੇ ਲਏ ਹੋਣੇ ਆ, ਉਹ ਮਿਊਨਿਸਪਲ ਕਮੇਟੀ ਨੇ ਥੋੜਾ, ਮਿਊਨਿਸਪਲ ਕਮੇਟੀ ਨੇ ਦਿੱਤੇ ਹੋਣਗੇ, ਉਹਨਾਂ ਤੇ ਦਿੱਤੇ ਆ। ਉਹ ਤਾਂ ਪੰਚਾਇਤ ਦੇ ਪਿੰਡ ਵਾਸਤੇ ਇਹਨਾਂ ਨੇ ਖਰਚ ਕੀਤੇ ਹੋਣਗੇ, ਪਰ ਮਿਊਨਿਸਪਲ ਕਮੇਟੀ ਨੇ ਜਿਹੜਾ ਹੈਗਾ ਉਸ ਵੇਲੇ ਹੀ ਸੋਚਣਾ ਚਾਹੀਦਾ ਸੀ ਕਿ ਵੀ ਅਸੀਂ ਇਹੋ ਜਿਹੇ ਸਥਾਨ ਦੇ ਉੱਤੇ ਨਾ ਲਾਈਏ। ਉਹ ਜੋ ਕੁਝ ਹੋ ਗਿਆ ਉਹ ਤਾਂ ਲੰਘ ਚੁੱਕਾ। ਹੁਣ ਇਹਨੂੰ ਜਿਹੜਾ ਹੈਗਾ, ਚਲੋ ਇਹ ਜਿਹੜਾ ਹੈਗਾ ਜਿਹੜੀ ਚੀਜ਼ ਧਿਆਨ ਚੁੱਕਿਆ ਜਾਏਗਾ। ਇੱਥੇ ਦੁਬਾਰਾ ਜਿਹੜਾ ਹੈਗਾ ਕੂੜਾ ਅੱਜ ਹੀ ਹੋ ਗਿਆ ਕਿ ਇੱਥੇ ਦੁਬਾਰਾ ਕੋਈ ਟਿੱਪਰ ਨਹੀਂ ਆਊਗਾ ਜਿਹੜਾ ਕੂੜਾ ਸਿੱਟਣ ਵਾਸਤੇ। ਜਿਹੜਾ ਦੂਸਰਾ ਉਹਨਾਂ ਦਾ ਠੇਕਾ ਹੋਇਆ, ਸਾਨੂੰ ਦੱਸਿਆ ਹੀ ਉਹਨੇ ਕਿ ਉਹ ਅਸੀਂ ਚੁਕਾ ਦਾਂਗੇ।
ਲੱਗਦਾ ਨਹੀਂ ਪੰਚਾਇਤ ਨੂੰ ਵੀ ਜਾਗਰੂਕ ਹੋਣ ਦੀ ਲੋੜ ਹੈਗੀ ਹੈ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਗਿੱਲਾ ਕੂੜਾ ਕੂੜਾ ਰਿਸਾਈਕਲ ਕਰਨਾ ਚਾਹੀਦਾ ਇਹਨਾਂ ਦਾ?
ਨਹੀਂ, ਉਹ ਤਾਂ ਉੱਥੇ ਹੀ ਹੋ ਜਾਣਾ। ਜਿੰਨੇ ਇਹਨਾਂ ਦੇ ਬਣੇ ਹੋਏ ਸੈਂਟਰ ਬਣੇ ਹੋਏ ਆ, ਉਹਨਾਂ ਦੇ ਵਿੱਚ ਜਦੋਂ ਘਰਾਂ 'ਚ ਇੱਕ ਇਹ ਕੂੜਾ ਤਿੰਨ ਤਰ੍ਹਾਂ ਦਾ ਜਿਹੜਾ ਹੈਗਾ, ਇੱਕ ਗਿੱਲਾ ਕੂੜਾ, ਇੱਕ ਸੁੱਕਾ ਕੂੜਾ, ਇੱਕ ਜਿਹੜਾ ਸਾਡੀ ਘਰਾਂ ਦੇ ਵਿੱਚ ਜਿਹੜੀ ਹੈਗੀ ਆ ਆਪਣੇ ਵਰਤਦੇ ਆ ਜਾਂ ਬੱਚਿਆਂ ਵਾਸਤੇ ਲਾਉਂਦੇ ਆ, ਜਿਹੜੀ ਮਨੁੱਖਾ ਜਿਹੜੀ ਹੈਗੀ ਆ ਉਹ ਵੱਖਰੇ ਵੱਖਰੇ ਜਿਹੜੇ ਹੈਗੇ ਆ, ਕੁਝ ਇਹੋ ਜਿਹੀਆਂ ਚੀਜ਼ਾਂ ਮੈਡੀਕਲ ਦੇ ਨਾਲ ਵੀ ਜੁੜੀਆਂ, ਉਹਨਾਂ ਦਾ ਵੱਖਰਾ ਇੱਕ ਲਾਉਣਾ। ਇਹ ਸਾਰਾ ਇੱਕ ਪ੍ਰਬੰਧ ਦਿੱਤਾ ਸੀਗਾ ਕਿ ਇੱਕ ਰੇਹੜੀ ਦੇ ਵਿੱਚ ਸਾਰੇ ਚਾਰ ਖਾਨੇ ਹੋਣਗੇ, ਜਿਹਦੇ ਵਿੱਚ ਕੋਈ ਮਲਮ ਪੱਟੀ ਕਰਦਾ ਜਾਂ ਉਹ ਸਮਾਨ ਘਰ ਦਾ ਬਚਦਾ, ਉਹਦੇ ਵਿੱਚ ਹਜ਼ਾਰਡ ਵੇਸਟ ਵੱਖਰੀ ਜਿਹੜੀ ਹੈਗੀ ਆ ਉਹ ਰੱਖੀ ਜਾਊਗੀ। ਪਰ ਉਹ ਸਾਰਾ ਕੁਝ ਹਜੇ ਤੱਕ ਹੁੰਦਾ ਦਿਸਿਆ ਨਹੀਂ, ਕਿਉਂਕਿ ਉਹਦੇ ਵਿੱਚ ਜੇ ਉਹ ਸਾਰੀਆਂ ਚੀਜ਼ਾਂ ਹੋ ਜਾਣ ਤੇ ਫਿਰ ਕੂੜਾ ਤਾਂ ਬਚਦਾ ਹੀ ਨਹੀਂ, ਕਿਉਂਕਿ ਜਿਹੜਾ ਗਿੱਲਾ ਕੂੜਾ ਵਾ ਉਹਨੇ ਗਲ ਜਾਣਾ, ਉਹਨੇ ਖਾਦ ਬਣ ਜਾਣਾ। ਸੁੱਕੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਵੱਖਰੀਆਂ, ਜਿਹੜੀ ਉਹ ਮੈਡੀਕਲ ਵੇਸਟੇਜ ਆ, ਉਹਨੂੰ ਸਪੈਸ਼ਲ ਤੌਰ ਤੇ ਉਹਨਾਂ ਨੂੰ ਟਰੀਟ ਕਰਨਾ ਹੁੰਦਾ, ਸਾੜਨਾ ਹੁੰਦਾ, ਉਹਦੇ ਵਾਸਤੇ ਵੀ ਹਜੇ ਬਹੁਤਾ ਕੁਝ ਹੋਇਆ ਨਹੀਂ, ਕਿਉਂਕਿ ਜਿੰਨਾ ਚਿਰ ਨਹੀਂ ਹੁੰਦਾ, ਇਹੋ ਜਿਹੀਆਂ ਜਿਹੜੀਆਂ ਹੈਗੀਆਂ ਸਮੱਸਿਆ ਖਤਮ ਹੋਣ ਵਾਲੀ ਨਹੀਂਗੀ, ਕਿਉਂਕਿ ਇਹ ਡੰਪ ਜਿਹੜੇ ਆ ਹੋਰ ਵੱਡੇ ਹੁੰਦੇ ਜਾ ਰਹੇ ਆ, ਸਗੋਂ ਇਹ ਬਿਲਕੁਲ ਜ਼ੀਰੋ ਹੋਣੇ ਚਾਹੀਦੇ ਸੀ।